ਇੱਕ ਸਰ, ਜੈ ਹਿੰਦ ਪਹਿਲਾਂ ਤਾਂ ਜੀ, ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਕਾਰਵਾਈ ਕਰਦੇ ਹੋਏ ਇੱਕ ਐਫਆਈਆਰ ਨੰਬਰ 132 ਮਿਤੀ 7/10/2024 ਅੰਡਰ ਸੈਕਸ਼ਨ 22 85 ਐਨਡੀਪੀਐਸ ਐਕਟ ਦੇ ਰਜਿਸਟਰ ਕੀਤੀ ਸੀ। ਇਹਦੇ ਵਿੱਚ ਸਾਡੇ ਐਸਆਈ ਸਮੇਤ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀ ਜੁਡੀਸ਼ੀਅਲ ਕੋਰਟ ਕੰਪਲੈਕਸ, ਜਿੱਥੇ ਬੀਬੀਐਮਬੀ ਦੀ ਵਰਕਸ਼ਾਪ ਹੈ, ਉਹਦੇ ਬੈਕ ਸਾਈਡ ਤੇ। ਤੇ ਰਾਤ ਨੂੰ ਕਰੀਬ 12:30 ਵਜੇ ਦੋ ਨੌਜਵਾਨ ਇੱਕ ਐਕਟਿਵਾ ਤੇ ਆਉਂਦੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ ਤੇ ਜਦੋਂ ਉਹਨਾਂ ਨੂੰ ਚੈੱਕ ਕੀਤਾ ਐਕਟਿਵਾ ਵਿੱਚੋਂ, ਤਾਂ ਉੱਥੇ ਉਹਨਾਂ ਕੋਲ ਕਰੀਬ 16 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਉਹ ਬਰਾਮਦ ਹੋਇਆ ਸੀ ਤੇ ਇੱਕ ਵਾਈਟ ਕਲਰ ਦੀ ਐਕਟਿਵਾ ਸੀ। ਗੱਡੀ ਦਾ ਨੰਬਰ ਹੈ HP 12J Activa ਦਾ 4985 ਜੀ। ਤੇ ਇਸ ਤੋਂ ਬਾਅਦ ਇਹ ਦੋ ਦੋਸ਼ੀ ਸਨ ਜੀ, ਇੱਕ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਹ ਹੈਗਾ ਵਿਵੇਕ ਸੇਖੜੀ ਸੰਦੋਗੜ ਦਾ, ਤੇ ਦੂਜਾ ਹੈਗਾ ਸ਼ਸ਼ੀ ਕੁਮਾਰ ਹੈ, 581 ਜੀ ਬਲੋਕ ਨੰਗਲ ਦਾ ਰਹਿਣ ਵਾਲਾ ਜੀ।
ਇਹ ਸਾਰੇ ਨਸ਼ਾ ਕਰਦੇ ਆ ਕਿ ਵੇਚਦੇ ਨੇ?
ਇਹ ਕਰਦੇ ਵੀ ਸੀ ਤੇ ਵੇਚਦੇ ਵੀ ਸੀ ਜੀ, ਮਤਲਬ ਦੋਨੋਂ ਕੰਮ ਕਰ ਲੈਂਦੇ, ਜਿੱਦਾਂ ਕੁਝ ਲਾ ਲੈਂਦੇ ਸੀ ਤੇ ਕੁਝ ਬਾਕੀ ਪੈਸੇ ਕਮਾਉਣ ਲਈ ਵੇਚ ਦਿੰਦੇ ਸੀ।
ਤੇ ਪਹਿਲਾਂ ਵੀ ਕਿਸੇ ਕੇਸ 'ਚ ਸਰ ਇਹ ਹੈ?
ਨਹੀਂ, ਫਿਲਹਾਲ ਇਹਨਾਂ ਪਰ ਐਫਆਈਆਰ ਨਹੀਂ ਸੀ ਜੀ ਪਹਿਲਾਂ ਕੋਈ, ਫਸਟ ਐਫਆਈਆਰ।
ਸਰ, ਪੇਸ਼ ਕਰਤਾ ਇਹਨਾਂ ਨੂੰ ਰਿਮਾਂਡ ਵਗੈਰਾ?
ਇਹਨਾਂ ਦਾ ਹਾਂਜੀ ਪੁਲਿਸ ਰਿਮਾਂਡ ਲਿਆ ਸੀ 2 ਦਿਨ ਦਾ, ਤੇ ਅੱਜ ਇਹਦਾ ਖਤਮ ਹੋ ਰਿਹਾ ਪੁਲਿਸ ਰਿਮਾਂਡ, ਤੇ ਹੁਣ ਇਹਨਾਂ ਨੂੰ ਦੇਖੋ ਅੱਗੇ ਕਿੱਥੋਂ ਲਿਆਇਆ ਗਿਆ, ਫਾਰਵਰਡ ਬੈਕਵਰਡਸ ਲਿੰਕ ਹੈ ਜਿਹੜੇ ਉਹ ਅੱਗੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ।